ਨਾ ਥੱਲੜੀ ਭੰਡ ਦੀ ਸਰਕਾਰ ਆ, ਬੌਕਰ ਪਾਰਟੀ ਦੀ ਸਰਕਾਰ, ਇਹ ਵੀ ਕਿਸਾਨੋ ਤੁਹਾਡੀ ਵੱਡੀ ਦੁਸ਼ਮਣ ਹੈ। ਮੂਰਖ ਮੁੱਖ ਮੰਤਰੀ ਸ਼ਰਾਬੀ ਨੇ, ਭਗਵੰਤ ਮਾਨ ਨੇ ਤੁਹਾਡੇ ਮੋਰਚਾ ਤੇ ਪੀਲਾ ਪੰਜਾ ਚਲਾਇਆ। ਅੱਜ ਪੰਜਾਬ ਇੱਕ ਪੁਲਿਸ ਸਟੇਟ ਹੈ। ਅੱਜ ਪੰਜਾਬ ਦੇ ਵਿੱਚ ਕੋਈ ਜਮਹੂਰੀਅਤ ਦਾ ਰਾਜ ਨਹੀਂ ਹੈ, ਪੁਲਿਸ ਦਾ ਡੰਡਾ ਚੱਲਦਾ। ਨਾ ਇਹਦੀ ਦਿੱਖ ਸਿੱਖ ਆ, ਨਾ ਇਹਦੀ ਵਿਚਾਰਧਾਰਾ ਸਿੱਖ ਆ। ਇਹ ਕੇਜਰੀਵਾਲ ਦਾ ਚੂਚਾ ਹੈ ਮੇਰੇ ਵੀਰੋ, ਇਹ ਕੇਜਰੀਵਾਲ ਦਾ ਚੱਪਲ ਨਾ ਥੱਲੜੀ ਭੰਡ ਦੀ ਸਰਕਾਰ ਆ, ਬੌਕਰ ਪਾਰਟੀ ਦੀ ਸਰਕਾਰ, ਇਹ ਵੀ ਕਿਸਾਨੋ ਤੁਹਾਡੀ ਵੱਡੀ ਦੁਸ਼ਮਣ ਆ। ਜਿਸ ਢੰਗ ਦੇ ਨਾਲ ਆ ਪਿਛਲੇ ਖਨੌਰੀ ਤੇ ਜੋ ਸ਼ੰਭੂ ਬਾਰਡਰ ਤੇ ਤੁਸੀਂ ਮੋਰਚਾ ਲਾਇਆ ਸੀ, ਜਿਹੜਾ ਤੁਸੀਂ ਦਿੱਲੀ ਵੱਲ ਨੂੰ ਜਾਣਾ ਸੀ, ਇਸ ਮੂਰਖ ਮੁੱਖ ਮੰਤਰੀ ਸ਼ਰਾਬੀ ਨੇ, ਭਗਵੰਤ ਮਾਨ ਨੇ ਤੁਹਾਡੇ ਮੋਰਚਾ ਤੇ ਪੀਲਾ ਪੰਜਾ ਚਲਾਇਆ, ਤੁਹਾਡੇ ਮੋਰਚੇ ਖਦੇੜ ਦਿੱਤੇ, ਤੁਹਾਡਾ ਸਮਾਨ ਚੱਕ ਕੇ ਲੈ ਗਈ ਪੁਲਿਸ ਔਰ ਇਹਨਾਂ ਦੇ ਬੌਕਰ ਦੇ ਜਿਹੜੇ ਕਾਰਕੁਨ ਸੀਗੇ, ਤੁਹਾਡੀਆਂ ਟਰਾਲੀਆਂ ਚੋਰੀ ਕਰ ਲਈਆਂ, ਤੁਹਾਡਾ ਸਮਾਨ ਚੋਰੀ ਕਰ ਲਿਆ। ਉਹ ਟਰਾਲੀਆਂ ਮੁੜ ਕੇ ਨਾਭੇ ਵਿਖੇ ਬੌਕਰ ਪਾਰਟੀ ਦੇ ਅਫਸਰਾਂ ਤੇ ਵਰਕਰਾਂ ਦੇ ਘਰੋਂ ਉਹ ਟਰਾਲੀਆਂ ਲੱਭੀਆਂ। ਅੱਜ ਪੰਜਾਬ ਦੇ ਵਿੱਚ ਇਸ ਅਖੌਤੀ ਬੌਕਰ ਪਾਰਟੀ ਦੀ ਸਰਕਾਰ ਦਾ ਨਾਮ ਕੀ ਪਿਆ? ਜ਼ਰਾ ਬੋਲ ਕੇ ਦੱਸੋ, ਕੀ ਕਹਿੰਦੇ ਇਹਨੂੰ? ਟਰਾਲੀ ਚੋਰ। ਅਗਰ ਮੇਰੀ ਗੱਲ ਨਾਲ ਸਹਿਮਤ ਹੋ ਕਿ ਚੋਰ ਨੇ, ਇੱਕ ਵਾਰ ਹੱਥ ਖੜੇ ਕਰਕੇ ਇਸ ਦਾ ਸਬੂਤ ਦਿਓ, ਇਹ ਕੌਣ ਨੇ? ਇੱਕ ਵਾਰ ਫਿਰ ਬੋਲਿਓ, ਇਹ ਕੌਣ ਨੇ? ਟਰਾਲੀ ਚੋਰ। ਮੇਰੇ ਵੀਰੋ, ਇਹਨਾਂ ਨੇ ਕਿਸਾਨਾਂ ਨੂੰ ਕੁੱਟਿਆ, ਤੁਹਾਡੀਆਂ ਪੱਗਾਂ ਉਛਾਲੀਆਂ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ। ਇਹਨਾਂ ਨੇ ਅਧਿਆਪਕ ਨਹੀਂ ਛੱਡੇ, ਇਹਨਾਂ ਨੇ ਨਰੇਗਾ ਦੇ ਵਰਕਰ ਨਹੀਂ ਛੱਡੇ, ਇੱਥੋਂ ਤੱਕ ਕਿ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨਾ ਸ਼ੁਰੂ ਕਰਤਾ। ਅੱਜ ਪੰਜਾਬ ਇੱਕ ਪੁਲਿਸ ਸਟੇਟ ਹੈ। ਅੱਜ ਪੰਜਾਬ ਦੇ ਵਿੱਚ ਕੋਈ ਜਮਹੂਰੀਅਤ ਦਾ ਰਾਜ ਨਹੀਂ ਹੈ, ਪੁਲਿਸ ਦਾ ਡੰਡਾ ਚੱਲਦਾ। ਦਿਲ ਕਰਦਾ ਨਸ਼ੇ ਦਾ ਇਲਜ਼ਾਮ ਲਾ ਕੇ ਲੋਕਾਂ ਦੇ ਘਰ ਢਾਏ ਜਾ ਰਹੇ ਨੇ ਬੁਲਡੋਜ਼ਰ ਨਾਲ। ਬੁਲਡੋਜ਼ਰ ਪੋਲਿਟਿਕਸ ਕਿਸ ਦੀ ਆ? ਉੱਤਰ ਪ੍ਰਦੇਸ਼ ਵਿੱਚ ਯੋਗੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਮਾਡਲ ਚੁੱਕਿਆ ਆ। ਗੈਂਗਸਟਰਾਂ ਨੂੰ ਕੰਟਰੋਲ ਕਰਨ ਦੇ ਨਾਮ ਤੇ ਸਾਡੇ ਗਰੀਬ ਬੱਚਿਆਂ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਚੱਕ ਕੇ ਥਾਣਿਆਂ 'ਚ ਬਿਠਾ ਦਿੱਤਾ, ਜੇਲ੍ਹਾਂ ਵਿੱਚ ਸੁੱਟ ਦੇਣਗੇ। ਉਹਨਾਂ 'ਚੋਂ ਚੱਕ ਚੱਕ ਕੇ ਬੰਦਿਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਦੇ। ਇਹ ਤਾਂ ਸਾਨੂੰ ਅੱਸੀ ਤੇ ਨੱਬੇ ਦੇ ਦਹਾਕੇ ਦੀ ਗੱਲ ਯਾਦ ਕਰਾ ਰਿਹਾ ਇਹ ਹੰਕਾਰੀ ਮੁੱਖ ਮੰਤਰੀ। ਮੇਰੇ ਵੀਰੋ, ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ, ਯੂਆਪਾ ਵਰਗੇ ਕਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਦੂਜੇ ਸੂਬਿਆਂ ਵਿੱਚ ਤਿੰਨ ਚਾਰ ਸਾਲ ਤੋਂ ਨਜ਼ਰਬੰਦ ਕੀਤਾ। ਤੁਹਾਨੂੰ ਲੱਗਦਾ ਇਹ ਸਿੱਖ ਹੈ?
ਇਹਦਾ ਨਾ ਪਹਿਰਾਵਾ ਸਿੱਖ ਆ, ਨਾ ਇਹਦੀ ਦਿੱਖ ਸਿੱਖ ਆ, ਨਾ ਇਹਦੀ ਵਿਚਾਰਧਾਰਾ ਸਿੱਖ ਆ। ਇਹ ਕੇਜਰੀਵਾਲ ਦਾ ਚੂਚਾ ਹੈ ਮੇਰੇ ਵੀਰੋ, ਇਹ ਕੇਜਰੀਵਾਲ ਦਾ ਚੱਪਲਚੱਟ, ਜਿਹੜਾ ਪ੍ਰਗਟ ਸਿੰਘ ਨੇ ਨਾਮ ਰੱਖਿਆ ਪ੍ਰਗਟ ਸਿੰਘ। ਇਹ ਕੌਣ ਨੇ? ਇਹ ਚੱਪਲਚੱਟ ਨੇ ਮੇਰੇ ਵੀਰੋ ਦਿੱਲੀ ਦੇ। ਇਹ ਸਾਡੇ ਤੇ ਰਾਜ ਕਰ ਰਹੇ। ਰਾਜ ਤੁਹਾਡਾ ਨਹੀਂਗਾ, ਰਾਜ ਅੱਜ ਦਸਤਾਰ ਦਾ ਨਹੀਂਗਾ, ਅੱਜ ਰਾਜ ਹੈ ਗੈਰ ਪੰਜਾਬੀਆਂ ਦਾ। ਕੇਜਰੀਵਾਲ, ਸਤਿੰਦਰ ਜੈਨ, ਮਨੀਸ਼ ਸਿਸੋਡੀਆ, ਸਾਡਾ ਡੀਜੀਪੀ ਪਿਛਲੇ ਚਾਰ ਸਾਲ ਦਾ ਆਰਜ਼ੀ ਡੀਜੀਪੀ ਗੈਰ ਪੰਜਾਬੀ, ਸਾਡਾ ਚੀਫ ਸੈਕਟਰੀ ਪੰਜਾਬ ਦਾ ਗੈਰ ਪੰਜਾਬੀ, ਸਾਡਾ ਹੋਮ ਸੈਕਟਰੀ ਪੰਜਾਬ ਦਾ ਗੈਰ ਪੰਜਾਬੀ, ਰਾਜ ਸਭਾ ਦੇ ਮੈਂਬਰ ਸੱਤ ਬਣਾਏ ਗੈਰ ਪੰਜਾਬੀ, ਇੱਥੇ ਵੱਡੇ ਵੱਡੇ ਚੇਅਰਮੈਨੀਆਂ ਰੇਰਾ ਦੀਆਂ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ, ਯੂਨੀਵਰਸਿਟੀਆਂ ਦੇ ਵੀਸੀ, ਇੰਡਸਟਰੀਅਲ ਬੋਰਡ ਦਾ ਚੇਅਰਮੈਨ, ਸਭ ਲਿਆ ਕੇ ਬਾਹਰੋਂ ਦਿੱਲੀ ਦੇ ਸਾਡੇ ਉੱਤੇ ਬਿਠਾਤੇ। ਭਗਵੰਤ ਮਾਨ ਦੇ ਘਰ ਕੇਜਰੀਵਾਲ ਦਾ ਪੀਏ ਵੈਭਵ ਕੁਮਾਰ ਬੈਠ ਕੇ ਚੀਫ ਮਿਨਿਸਟਰ ਦਾ ਦਫ਼ਤਰ ਚਲਾ ਰਿਹਾ। ਸਾਰੇ ਮੰਤਰੀਆਂ ਆ, ਤੁਹਾਡਾ ਮੰਤਰੀ ਇੱਥੇ ਦੇ ਕੱਖ ਪੱਲੇ ਹੀ ਨਹੀਂਗਾ, ਇਹ ਵੀ ਚੱਪਲਚੱਟ ਆ ਮੇਰੇ ਵੀਰੋ। ਇਹਦੇ ਉੱਤੇ ਵੀ ਉਹਨਾਂ ਨੇ ਆਪਣੇ ਬੰਦੇ ਬਿਠਾਏ ਹੋਏ ਨੇ। ਇਹਦੇ ਹਰ ਵਜ਼ੀਰ ਦੇ ਉੱਤੇ ਇਹਨਾਂ ਨੇ ਆਪਣੇ ਬੰਦੇ ਬਿਠਾ ਕੇ ਸਿਰਫ ਪੈਸੇ ਇਕੱਠੇ ਕਰਨ ਦਾ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ। ਕਿੱਥੇ ਗਿਆ ਬੇਅਦਬੀਆਂ ਦਾ ਇਨਸਾਫ? ਕਿੱਥੇ ਗਿਆ ਮੌੜ ਬੰਬ ਬਲਾਸਟ ਦਾ ਇਨਸਾਫ? ਕਿੱਥੇ ਗਿਆ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ? ਕਿੱਥੇ ਗਿਆ ਬਾਈਬਲ ਕਾਤਲਾਂ ਨੂੰ ਲੱਭ ਕੇ ਸਜ਼ਾ ਦੇਣ ਦਾ ਮਸਲਾ? ਸਭ ਛੱਡ ਕੇ ਭੁੱਲ ਗਏ ਨੇ ਮੇਰੇ ਵੀਰੋ। ਔਰ ਐਸ ਵਾਈ ਐਲ, ਬਘੇਲ ਸਾਹਿਬ ਆਏ ਨੇ, ਰਾਜਾ ਵੜਿੰਗ ਸਾਹਿਬ ਆਏ ਨੇ, ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਨੂੰ ਸਵਾਗਤ ਕਰੋ ਜ਼ਰਾ। ਅਖੀਰਲੀ ਗੱਲ ਕਹਿ ਕੇ, ਕੋਈ ਹੋਰਨਾਂ ਨੇ ਵੀ ਬੋਲਣਾ, ਮੈਂ ਵੀ ਜਾਣਾ। ਐਸ ਵਾਈ ਐਲ, ਪਾਣੀ ਸਾਡੀ ਜ਼ਿੰਦਗੀ ਦੀ ਤਕਦੀਰ ਹੈ ਮੇਰੇ ਵੀਰੋ। ਪਿਛਲੇ ਦਿਨੀ ਇਸ ਭਗਵੰਤ ਨੇ ਹਰਿਆਣੇ ਦੇ ਮੁੱਖ ਮੰਤਰੀ ਨਾਲ ਜਾ ਕੇ ਮੀਟਿੰਗ ਕੀਤੀ ਔਰ ਇੱਥੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਐਸਵਾਈਐਲ ਕਨਾਲ ਕਦੋਂ ਬਣਾਵੋਗੇ, ਕਹਿੰਦਾ ਪਹਿਲਾਂ ਪਾਣੀ ਦਾ ਸਮਝੌਤਾ ਕਰ ਲਈਏ, ਐਸਵਾਈਐਲ ਤਾਂ ਮੈਂ ਬਣਾ ਹੀ ਦੂੰਗਾ। ਮੇਰੇ ਵੀਰੋ, ਅਸੀਂ ਅੱਜ ਸਟੇਜ ਤੋਂ ਐਲਾਨ ਕਰਨਾ ਚਾਹੁੰਦੇ ਹਾਂ ਕਿ ਅਗਰ ਇਸ ਬੰਦੇ ਨੇ ਕੋਈ ਐਸਵਾਈਐਲ ਬਣਾਉਣ ਦਾ ਮਨਸੂਬਾ ਬਣਾਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ, ਉਹਨਾਂ ਦੇ ਆਖੇ ਤੁਹਾਨੂੰ ਕੁੱਟਿਆ, ਉਹਨਾਂ ਦੇ ਆਖੇ ਐਨਐਸਏ ਲਾਈ, ਉਹਨਾਂ ਦੇ ਆਖੇ ਝੂਠੇ ਪੁਲਿਸ ਮੁਕਾਬਲੇ ਕਰ ਰਿਹਾ। ਅਗਰ ਇਸ ਬੰਦੇ ਨੇ ਪੰਜਾਬ ਦੇ ਪਾਣੀਆਂ ਦਾ ਸਮਝੌਤਾ ਕਰਕੇ ਐਸਵਾਈਐਲ ਦਾ ਪ੍ਰੋਗਰਾਮ ਉਲੀਕਿਆ, ਆ ਸਟੇਜ ਉੱਪਰੋਂ ਮੈਂ ਦਾਅਵੇ ਨਾਲ ਇਹਨਾਂ ਵੱਲੋਂ ਵਾਅਦਾ ਕਰਦਾ ਕਿ ਆਪਾਂ ਸਭ ਨੇ ਪੰਜਾਬ ਦਾ ਇੱਕ ਇੱਕ ਬੂੰਦ ਪਾਣੀ ਬਚਾਉਣਾ, ਔਰ ਲੋੜ ਪਈ ਇੱਕ ਵੱਡਾ ਮੋਰਚਾ ਲਾਉਣਾ, ਤਾਂ ਕਿ ਸਾਡੇ ਦਰਿਆਵਾਂ ਦਾ ਪਾਣੀ ਜਿਹੜਾ ਇਹ ਭੰਡ ਇਹ ਸਮਝੌਤਾ ਕਰਕੇ ਬੀਜੇਪੀ ਦੇ ਚਰਨਾਂ 'ਚ।